ਹਾਂ ਵੀ ਬਹੁਤੀ ਵੱਡੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਤੇ 3 ਤੁਹਾਨੂੰ ਗਾਵਾਂ ਦਿਖਾਉਣੀਆਂ ਤੇ ਚਾਰੇ ਦੀ ਚਾਰੇ ਤੁਹਾਨੂੰ ਸੂਈਆਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਵੇਖ ਗਿਆ ਮਾਲ ਫਿਰ ਪਰਸੋਂ ਵਾਲਾ?
ਮਾਲ ਵੇਖਿਆ ਭਾਜੀ।
ਠੀਕ ਆ, ਅੱਜ ਫਿਰ ਨਵਾਂ ਆ ਗਿਆ।
ਅੱਜ ਨਵਾਂ ਆ ਗਿਆ ਜੀ, ਹਾਂਜੀ, ਅੱਜ ਹੀ ਆਏ ਜੀ ਸਾਰੇ ਡੰਗਰ।
ਠੀਕ ਆ।
ਹਾਂਜੀ।
ਤੇ ਨਾਮ ਦੱਸ ਦੋ ਫਿਰ ਇੱਕ ਵਾਰੀ ਆਪਣਾ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
95923 ਤੇ 64209 ਜੀ।
ਠੀਕ ਹੈ।
ਹਾਂਜੀ, ਇਧਰੋਂ ਕਰ ਲਓ ਭਾਵੇਂ।
ਕਿੱਧਰੋਂ ਸ਼ੁਰੂ ਕਰ ਲਈਏ ਫਿਰ? ਚਲੋ ਫਿਰ ਇੱਧਰੋਂ ਕਰ ਲਈਏ।
ਹਾਂਜੀ।
ਅਜੇ ਇੱਕ ਬੜੀ ਤਗੜੀ ਗਾਂ ਲੈਂਤੀ ਜੇ।
ਹਾਂਜੀ, ਵੇਖੋ ਭਾਜੀ, ਬਹੁਤ ਵੱਡੀ ਵੈੜ ਜੇ।
ਚਲੋ ਐਂਡ ਤੇ ਵਿਖਾਉਂਦੇ ਫਿਰ ਆਪਾਂ।
ਹਾਂਜੀ ਹਾਂਜੀ ਭਾਜੀ।
ਕਿੰਨਾ ਕੁ ਚਿਰ ਹੋਇਆ ਜੀ ਵੀਰ ਜੀ ਨੂੰ ਸੂਈ ਨੂੰ?
ਇਹ ਕੱਲ ਰਾਤ ਭਾਈ ਸੂਈ ਜੀ।
ਅੱਛਾ।
ਹਾਂ, ਛੇ ਦੰਦ ਆ ਮੂੰਹ।
ਤੇ ਸੂਆ ਕਿੰਨਵਾਂ ਜੀ?
ਸੂਆ ਪਹਿਲਾ ਹੀ ਹੈ।
ਸੂਆ ਪਹਿਲਾ ਹੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ 10 ਤੋਂ ਬਾਹਰ ਬੋਲਾ ਹੀ ਆ ਇਹਦੇ ਥੱਲੇ।
ਅੱਛਾ।
ਹਾਂਜੀ, ਤੇ ਬਾਕੀ ਹੈ ਵੀ ਛੇ ਦੰਦ ਜੀ, ਚੈੱਕ ਕਰਾ ਦਿੰਦੇ ਆ, ਵੇਖੋ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਬਾਕੀ ਥਣ ਦੇਖ ਸਕਦੇ ਹੋ ਇਹਦੇ ਲਾਗੇ ਤਾਂ। ਕੁਛ ਕੁਛ ਭਲਾ ਭੁਲਾ ਜਿਹੜੀਆਂ ਹਵਾਨੇ ਤੇ ਪਈਆਂ ਜੇ।
ਬਾਕੀ ਸੀਲ ਠੰਡੀ ਬੜੀ ਹਰਪ੍ਰੀਤ ਭਾਜੀ। ਆ ਭਲਾ ਹੈਗੀਆਂ ਜੀ।
ਆਹ ਦੇਖ ਸਕਦੇ ਜੀ।
ਹਾਂਜੀ।
ਤੇ ਉਸ ਤਰ੍ਹਾਂ ਵੀਰ ਜੀ ਕਿੰਨਾ ਕੁ ਚਵਾਈ ਜਾਊ ਦੁੱਧ ਦੇ?
ਦੁੱਧ ਭਾਜੀ ਮੇਰੇ ਅੰਦਾਜ਼ੇ ਨਾਲ ਜਿੰਨੀ ਸਟਾਰਟਿੰਗ ਹੈ 15 ਤੋਂ ਪਲੱਸ ਹੀ ਜਾਊਗੀ।
ਤੋਰੋ ਹਾਂ ਫਿਰ ਇਹਨਾਂ।
ਜਾਤ ਨਸਲ ਵਾਲੀ ਆ ਵਛੀ। ਜਾਤ ਨਸਲ ਬਹੁਤ ਹੈ। ਆ ਜਾ, ਐਂ ਤੋਂ ਬੰਦ ਗਿਆ ਭਾਈ?
ਬੰਦ ਹੋ ਜੀ। ਬਾਕੀ ਥੱਲੇ ਵੀ ਚੰਗੀ ਤਿਆਰ ਹੋਈ ਆ।
ਹਾਂਜੀ ਹਾਂਜੀ।
ਤੇ ਕੀ ਰੱਖੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਮੁੱਲ ਹਰਪ੍ਰੀਤ ਜੀ ਜਾਇਜ਼ ਜਿਹਾ ਹੀ ਕਰੀਏ ਵਛੀ ਦਾ।
ਕਿੰਨਾ ਕੁ?
ਮੁੱਲ ਭਾਵੇਂ 40 ਕਰ ਲਈਏ, ਭਾਵੇਂ 38 ਕਰ ਲਈਏ, ਤੇ 35 ਦੀ ਵਛੀ ਦੇ ਦਈਏ।
ਹਾਂਜੀ। 35,000 ਦੀ।
ਹਾਂਜੀ।
ਹੈਗੀ ਕਸਰ ਹੋਰ?
ਕਸਰ ਹੈਗੀ ਤੇ ਤੁਸੀਂ ਕੱਢ ਦਿਓ।
34 ਦੀ ਕਰ ਦਈਏ?
ਕਰ 33 ਦੀ ਦੇ ਦਈਏ ਫਿਰ ਲਾਸਟ ਆ, ਛੋਟ ਛਪਾਈ ਕਰਾਂਗੇ ਵਿੱਚੋਂ ਨਾ।
ਅੱਛਾ, 33,000 ਦੀ। ਠੀਕ ਹੈ ਜੀ।
ਹਾਂਜੀ, ਬਾਕੀ ਵੈੜ ਬੜੀ ਚੰਗੀ ਆ, ਸੀਲ ਠੰਡੀ ਹੱਦੋਂ ਵੱਧ ਆ, ਚੋਣ ਚਾਹ ਬੜਾ ਜ਼ਿਆਦਾ ਹੈ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਵੇਖੋ ਹੈ ਵੀ ਨਸਲ ਵਾਲੀ ਆ ਭਾਜੀ।
ਬਾਕੀ ਆਹ ਦੇਖ ਸਕਦੇ ਹਵਾਨੇ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਜੇ ਭਲਾ ਭੁਲਾ ਲੱਥ ਗਈਆਂ ਫਿਰ ਚੰਗੀ ਤਰ੍ਹਾਂ ਵੇਖੋ।
ਮੰਨ ਲਓ 10 ਤੋਂ ਪਲੱਸ ਹੀ ਆ ਬੋਲਾ, 10 ਲਾ ਲਓ ਤੁਸੀਂ।
ਠੀਕ ਹੈ ਜੀ।
ਵੱਛੀ ਬੜੀ ਸ਼ਾਨਦਾਰ, ਇਹਦੇ ਮਗਰ ਵੀ ਬਾਅਦ ਚ ਵਿਖਾ ਦਿੰਦੇ ਆ।
ਅੱਛਾ, ਇਹਦੇ ਮਗਰ ਵੀ ਵੱਛੀ ਆ।
ਹਾਂਜੀ, ਵੇਖਾ ਵੀ ਕਾਪੀ ਆ ਗਿਆ।
ਤੇ ਹੁਣ ਇੱਕ ਆ ਜੇ, ਇਹਦਾ ਕਿੰਨਵਾਂ ਜੇ ਸੂਆ?
ਹਾਂਜੀ, ਇਹ ਵੀ ਪਹਿਲਾ ਹੀ ਸੂਆ ਹਰਪ੍ਰੀਤ ਭਾਜੀ।
ਅੱਛਾ, ਇਹਦਾ ਵੀ ਪਹਿਲੇ ਸੂਆ ਹੈ।
ਹਾਂਜੀ, ਇਹ ਵੀ ਪਰਸੋਂ ਦੀ ਸੂਈ ਜੀ।
ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ? ਇਹ ਪਰਸੋਂ ਦੀ ਸੂਈ ਆ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੇ?
ਇਹਦੇ ਕੋਲ ਹਰਪ੍ਰੀਤ 8 ਹੋਊ, ਤੂੰ 7 ਲਾ ਲਓ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊ?
10 ਕਿਲੋ ਆਰਾਮ ਨਾਲ ਚਵਾਈ ਜਾਊ ਵੱਛੀ। ਚੋਣ ਚਾਣ ਬੜੀ ਹਰਪ੍ਰੀਤ ਭਾਜੀ ਇਹ ਵੀ ਬਹੁਤ ਜ਼ਿਆਦੀ, ਕੋਈ ਮੰਨ ਲਓ ਨਿਆਣਾ ਨਹੀਂ ਪਾਉਣ ਦੀ ਲੋੜ।
ਤੋਰ ਦਈਏ ਫਿਰ ਇਹਨੂੰ। ਉਹ ਤਰ੍ਹਾਂ ਠੰਡੀ ਧੀਰੀ ਜੇ? ਅੱਛਾ। ਅੱਛਾ।
ਹਾਂ, ਕੋਈ ਟੈਨਸ਼ਨ ਨਹੀਂ ਤੇ ਠੰਡੀ ਧੀਰੀ ਬੜੀ ਜ਼ਿਆਦਾ।
ਆਪਾਂ ਗਰਮ ਡੰਗਰ ਨਹੀਂ ਹਰਪ੍ਰੀਤ ਭਾਜੀ ਲਈਦਾ। ਆ ਵੇਖੋ ਭਾਜੀ, ਆ ਇਹਦੀ ਵੱਛੀ ਜਾਂਦੀ ਜੇ ਲਾਗੇ।
ਠੀਕ ਹੈ।
ਆ ਵੇਖੋ ਇਹਦੀ ਵੱਛੀ ਜਾਂਦੀ ਹੈ ਨਾ।
ਆਹ ਦੇਖ ਸਕਦੇ ਜੀ, ਬਿਲਕੁਲ ਉਹਦੇ ਸਾਹਮਣੇ ਤੇ ਬੱਚੀ ਜੀ ਲੱਗਦੀ ਹੈ। ਉਸ ਤਰ੍ਹਾਂ ਵੀ ਇਹਦਾ ਕੱਦ ਜਿਹੜਾ ਹਿਸਾਬ ਦਾ ਹੀ ਆ, ਉਹਦਾ ਥੋੜਾ ਵੱਡਾ ਵਾ ਤੇ ਇਹਦਾ ਥੋੜਾ ਛੋਟਾ ਵਾ।
ਐ ਨੀ ਤਾਂ ਇਹਦੀ ਵੱਛੀ। ਹਾਂਜੀ, ਉਹ ਵੱਡੀ ਫਾਰਮ ਵਾਲੀ ਗਾਂ ਉਹ। ਬਾਕੀ ਚੋਣ ਚਾਣ ਬੜੀ ਹਰਪ੍ਰੀਤ ਭਾਜੀ ਇਹਦੀ ਵੱਛੀ ਜੀ।
ਠੀਕ ਹੈ।
ਚੋਣ ਬਹੁਤ ਲੱਗੀ ਇਹਨੂੰ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਭਾਜੀ ਇਹਦਾ 26 ਕਰ ਲਈਏ।
ਅੱਛਾ।
ਤੇ 24 ਦੀ ਦੇ ਦਈਏ।
24,000 ਦੀ।
ਹਾਂਜੀ, ਕਰ ਦੋ ਤੁਸੀਂ।
ਕਿ 23 ਦੀ ਕਰ ਦਈਏ? ਠੀਕ ਹੈ।
23 ਦੀ ਦੇ ਦਈਏ ਫਿਰ, ਹੈਂ।
ਠੀਕ ਹੈ ਜੀ।
ਕੋਈ ਨਹੀਂ, ਬਾਕੀ ਛੋਟ ਛੱਪਾ ਕਰ ਦਾਂਗੇ। ਵੈੜ ਬੜੀ ਜ਼ਿਆਦਾ ਚੰਗੀ ਜੀ, ਬਿਲਕੁਲ ਨਾੜੂ ਦੇ ਬੱਚੇ ਇਹਨਾਂ ਦੇ।
ਠੀਕ ਹੈ ਜੀ। ਤੇ ਆ ਮੱਝ ਆ ਗਈ ਹੁਣ ਇੱਕ।
ਹਾਂਜੀ
ਸੂਈ ਸਵਾਈ ਹੈ ਇਹ ਵੀ।
ਹਾਂਜੀ।
ਥਣ ਜਿਹੜਾ ਚੰਗੇ ਗੈਪ ਤੇ ਲੱਗਾ ਇਹਦਾ ਵੀ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਵੱਧ ਤੋਂ ਵੱਧ 20 22 ਦਿਨਾਂ ਦੀ ਸੂਈ, ਉਹ ਪੰਜੀਆਂ ਦੀ ਲਾ ਲਓ ਵੱਧ ਤੋਂ ਵੱਧ।
ਅੱਛਾ। ਠੀਕ ਆ।
ਹਾਂਜੀ, ਤੇ ਬੱਚਾ ਇਹਦਾ ਮਰ ਗਿਆ ਜੀ।
ਤੇ ਬੱਚਾ ਨਹੀਂ ਹੈਗਾ ਤੇ ਮਿਲਦੀ ਕਿੱਦਾਂ ਜੀ?
ਮਿਲਦੀ ਭਾਜੀ ਤੁਹਾਡੇ ਨਾਲ ਨਹੀਂ ਲਕਾ ਕੋਈ, ਆਪਣੇ ਕੋਲ ਹੁਣੇ ਆਈ ਆ, ਉੱਥੇ ਧਾਰ ਤੇ ਮਿਲਦੀ ਜੀ।
ਅੱਛਾ। ਅੱਛਾ।
ਕਹਿੰਦੇ ਜਦੋਂ ਬੱਚਾ ਮਰਿਆ ਸੀ ਦਿਹਾੜੀ ਕੋਈ ਨੇ ਕੀਤਾ ਸੀ ਤੇ ਧਾਰ ਤੇ ਮਿਲਣ ਡਿਆ ਵੀ ਇਹਦੇ ਮੰਨ ਲਾ ਆਪਾਂ ਸਵੇਰੇ ਉੱਥੋਂ ਹੀ ਚੋ ਕੇ ਲਿਆਂਦੀ ਆ।
ਠੀਕ ਆ।
ਇਹ ਨਾ ਉੱਥੇ ਚੋ ਕੇ ਲਿਆਂਦੀ।
ਅੱਛਾ, ਘਰੇ ਚੋਈ ਨਹੀਂ ਆ ਤੁਸੀਂ ਅਜੇ? ਠੀਕ ਹੈ।
ਹਾਂਜੀ, ਉੱਥੋਂ ਚੋ ਕੇ ਲਿਆਂਦੀ ਆ। ਇਹ ਆ ਵੀ ਮਿਲੂ ਪਹਾੜੇ ਤੇ ਮਿਲੂ ਚਾਹੇ ਥਾਪੀ ਦੇ ਡੰਗ, ਭਾਵੇਂ ਟੀਕਾ ਲਵਾਵੇ, ਨਹੀਂ ਤੇ ਨਹੀਂ ਲਵਾਉਂਦੀ। ਬਾਕੀ ਸੀਲ ਠੰਡੀ, ਚੋਣ ਚਵਾ ਬੜਾ ਜ਼ਿਆਦਾ ਜੀ।
ਠੀਕ ਹੈ। ਠੀਕ ਹੈ, ਲਿਆ ਤੋਰ ਦੀ।
ਦੁੱਧ ਵੀ ਭਾਜੀ ਕਹਿੰਦੇ ਸੀ ਵੀ ਇਹਦੇ ਥੱਲੇ 11-12 ਕਿਲੋ ਸੀ, ਸਿਰਫ ਬੱਚਾ ਮਰਨਾ ਫਰਕ ਪਿਆ, ਹੁਣ 9 ਕਿਲੋ ਦੁੱਧ ਹੋਊ ਇਹਦੇ ਥੱਲੇ।
ਹਾਂਜੀ। ਅੱਛਾ, ਲਿਆ ਫਿਰ ਤੋਰ ਦਈਏ।
ਹਾਂਜੀ, ਤੋਰ ਦੇ ਭਾਈ।
9 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ, ਪੱਕਾ। ਨਹੀਂ, ਸਵੇਰੇ ਮੈਂ ਚੋ ਕੇ ਮੰਨ ਲਓ 4.5 4.75 ਕਿਲੋ ਦੁੱਧ ਦਿੱਤਾ ਮੈਂ ਨੇ।
ਠੀਕ ਹੈ।
ਬਾਕੀ ਸ਼ਾਮਾਂ ਨੂੰ ਬਣਦੀ ਬੁੰਦੀ ਬੜੀ ਜ਼ਿਆਦਾ ਏ। ਸਿੱਧੀ ਤੋਰਦੀ ਆ ਤੁਸੀਂ।
ਤੋਰ ਦੋ, ਸਿੱਧੀ ਤੋਰ ਦੋ। ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਵਾਲੀ ਆ, ਬੋਡੀ ਸਟਰਕਚਰ ਜਿਹੜਾ ਇਹਦਾ ਠੀਕ ਹੈ।
ਹਾਂਜੀ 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 ਹਾਂਜੀ।
ਤੇ ਕੀ ਮੁੱਲ ਰੱਖ ਲਈਏ ਵੀਰ ਜੀ ਇਹਦਾ ਫਿਰ ਆਪਾਂ?
ਮੁੱਲ ਹਰਪ੍ਰੀਤ ਭਾਜੀ ਇਹਦਾ 60 ਜੇ, ਤੇ 57 ਦੀ ਦੇ ਦਈਏ।
ਅੱਛਾ। 57,000 ਦੀ।
ਹਾਂਜੀ, ਤੁਸੀਂ ਕਰ ਦੋ ਮੌਕੇ ਤੇ 55 ਦੀ ਭਾਜੀ ਦੇ ਦਈਏ।
ਤੇ ਮੌਕੇ ਤੇ ਹੋ ਜੂ ਮਾਨਤਾ ਹੋਰ? ਕਰ ਦੋ ਜੈਸ ਨੂੰ ਆਪ ਹੀ। ਅੱਛਾ, 55,000 ਦੀ।
ਹਾਂਜੀ, ਬਾਕੀ ਬਿਲਕੁਲ ਤਾਜੀ ਦੀ ਮੈਂ ਦੀ ਆਪਣੀ ਗਰੰਟੀ ਆ। ਠੀਕ ਆ, ਦੁੱਧ 9 ਲੀਟਰ ਪੱਕਾ ਦੁੱਧੋਂ ਚਲੋ ਇਹਨੇ ਵੱਧ ਜਾਣਾ ਜੇ ਸਾਡੇ ਕੋਲ ਰਹਿ ਗਈ 4 ਦਿਨ, ਕਿਉਂਕਿ ਇਹ ਥੋੜਾ ਜਿਹਾ ਫਰਕ ਪੈਂਦਾ, ਤੁਹਾਨੂੰ ਪਤਾ ਜਦੋਂ ਡੰਗਰ ਹੁੰਦਾ ਏ।
ਤੇ ਦੁੱਧ 9 ਲੀਟਰ ਪੱਕਾ ਹੈਗਾ? ਠੀਕ ਹੈ ਜੀ। ਹਾਂਜੀ ਹਾਂਜੀ। ਉਸ ਤਰ੍ਹਾਂ ਜਿਹੜਾ ਕੱਦ ਕਾਠ ਇਹਦਾ ਚੰਗਾ ਆ ਤੇ ਥੱਲਿਓਂ ਵੀ ਜਿੰਨੀ ਹੈਗੀ ਸਫਾਈ 'ਚ ਆ ਜਿੰਨੀ ਵੀ।
ਹਾਂਜੀ,
ਤੇ ਹੁਣ ਇੱਕ ਆਹ ਗਾਂ ਤੁਹਾਨੂੰ ਵਿਖਾਉਣੀ ਆ।
ਹਾਂਜੀ,
ਹਾਂ, ਦੇਖ ਸਕਦੇ ਜੀ, ਇਹਨਾਂ ਦੇ ਭਾਵੇਂ ਕੋਈ ਖਲੋ ਗਏ ਚੋਲੇ।
ਇਹਨੂੰ ਭਾਜੀ ਵੇਖੋ ਕਿੱਡੀ ਤਗੜੀ ਮੇਰੇ ਜਿੱਡੀ ਜਗ੍ਹਾ ਹਨਾ, ਬਹੁਤ ਵੱਡੀ ਵੈੜ ਆ ਹਰਪ੍ਰੀਤ ਜੀ।
ਠੀਕ, ਹਾਂਜੀ ਹਾਂਜੀ।
ਛਿੱਗੀ ਜੇ ਮੂੰਹ, ਜਵਾਨੀ ਦੇ ਦੰਦ ਜੇ ਬਰਾਬਰ ਨਹੀਂ ਨੇ ਕੀਤੇ, ਦੂਜਾ ਸੂਆ ਜੀ।
ਅੱਛਾ, ਠੀਕ ਆ।
ਹਾਂ, ਦੂਜਾ ਸੂਆ, ਜਵਾਨੀ ਦੇ ਦੰਦ ਨਹੀਂ ਨੇ ਬਰਾਬਰ ਕੀਤੇ ਜੀ।
ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਚੌਥਾ ਦਿਨ ਜੇ ਸੂਈ ਨੂੰ, ਉਹ ਬੱਚਾ ਜੀ।
ਅੱਛਾ, ਉਹ ਬੱਚਾ ਹੈ।
ਹਾਂਜੀ, ਹਜੇ ਮੈਲਾ ਨਹੀਂ ਇਹਨੇ ਮਾਰਨਾ ਸ਼ੁਰੂ ਕੀਤਾ।
ਠੀਕ ਹੈ ਜੀ।
ਆਹ ਵੇਖੋ ਜੀ ਮਾੜਾ ਮਾੜਾ।
ਬੱਚਾ ਵੀ ਇਹਦੇ ਮਗਰ ਕਾਫੀ ਪਲਿਆ ਵਾ, ਤਗੜਾ ਹੀ ਬੱਚਾ ਜਿਹੜਾ ਇਹਦੇ ਮਗਰ ਵੀ।
ਹਾਂਜੀ,
ਤੇ ਆਹ ਜਿਹੜੇ ਦੂਸਰੀਆਂ ਦੋ ਗਾਵਾਂ ਦੇ ਬੱਚੇ,
ਆਹ ਵੱਛੀ ਜੇ ਭਾਜੀ, ਉਹ ਕਾਲੀ ਪਹਿਲਣ ਵੈੜ ਛਿੱਗੀ ਦੀ। ਆਹ ਵੇਖੋ ਨਾੜੂ ਦੇ ਬੱਚੇ ਜੀ।
ਹਾਂ, ਦੇਖ ਸਕਦੇ ਤਾਜ਼ੇ ਨਾੜੂ ਆ ਜਿਹੜੇ ਨਾਲ ਆਹ ਨਿੱਕੀ ਦਾ ਜੇ।
ਹਾਂਜੀ, ਆਹ ਨਿੱਕੀ ਵੈੜ ਦਾ ਜੀ। ਹਾਂਜੀ, ਇਹ ਵੱਛਾ, ਆਹ ਵੱਛੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਥਣ ਤੇ ਤੁਹਾਨੂੰ ਲਾਗੇ ਤੇ ਦਿਖਾ ਦਈਏ ਇੱਕ ਵਾਰੀ।
ਥਾਣ ਭਾਜੀ ਆੜਾ ਆੜਾ ਕੱਢਦੀ ਪਸਮ ਕੇ, ਹਜੇ ਭਲ ਪੁਲ ਹੈਗੀ ਵੱਛੀ ਨੂੰ।
ਮਿਲਕ ਮੇਨ ਵੀ ਚੰਗੀ ਦੇ। ਤੇ ਕਿੰਨਾ ਚ ਵੀਰ ਜੀ ਮੌਕੇ ਤੇ ਤਿਆਰ ਇਹਦੇ ਕੋਲ?
ਵੀਰ ਜੀ ਲੀਟਰ ਵਾਲਾ 20 ਕਿਲੋ ਹੀ ਹੋਊਗਾ। ਹਾਂ, ਬਾਕੀ ਆਪਾਂ 18 ਕਿਲੋ ਦੀ ਗਰੰਟੀ ਦੇਵਾਂਗੇ, ਦੁੱਧ 20 ਹੋਊ ਇਹਦੇ ਥੱਲੇ ਹੁਣ ਮੌਕੇ ਤੇ।
ਤਿਆਰ 20 ਲੀਟਰ। ਅੱਛਾ, ਠੀਕ ਆ।
ਬਾਕੀ 30 ਕਿਲੋ ਦੀ ਆਪਾਂ ਨੂੰ ਘਰ ਵਾਲੇ ਵੀਰਾਂ ਨੇ ਗਰੰਟੀ ਦਿੱਤੀ ਇਹਦੀ ਤੇ 30 ਕਿਲੋ ਹੀ ਅਸੀਂ 28 29 28 29 ਪਹਿਲੇ ਸੂਏ ਚ ਹੋਇਆ।
ਅੱਛਾ ਅੱਛਾ।
ਚਲੋ ਚੌਥਾ ਦਿਨ ਆ ਸੂਈ ਨੂੰ ਹਜੇ। ਬੱਚਾ ਵਿਖਾਓ, ਵੇਖੋ ਕਿੱਡਾ ਤਗੜਾ ਜੀ।
ਬੱਚਾ ਤੇ ਕਾਫੀ ਪਲਿਆ ਜਿਹੜਾ ਇਹਦੇ ਮਗਰ ਹਨਾ।
ਹਾਂਜੀ, ਤੇ ਬਾਕੀ 20 ਲੀਟਰ ਵਾਲਾ ਹੋਊ, ਬਾਕੀ ਆਪਾਂ 18 ਕਿਲੋ ਦੀ ਆਪਣੀ ਗਰੰਟੀ, ਭਾਵੇਂ ਕੋਈ ਚੋਵੇ ਭਾਵੇਂ ਨਾ ਚੋਵੇ।
ਤੇ ਚੰਗੀ ਸਾਂਭ ਤੇ ਕਿੰਨਾ ਚਵਾਈ ਜਾਊਗੀ?
ਚੰਗੀ ਸਾਂਭ ਤੇ ਇਹੋ 30 ਕਿਲੋ ਮੈਨੂੰ ਵੀਰ ਹੋਣਾ ਗਰੰਟੀ ਦੀ ਵੀ 30 ਕਿਲੋ ਦੁੱਧ ਦਊ। ਮੈਂ ਕਿਹਾ ਚੱਲ 25 ਵੀ ਚਵਾਈ ਜੂ ਬੜਾ ਏ।
ਠੀਕ ਹੈ ਜੀ, ਤੋਰੋ ਫਿਰ ਇਹਨੂੰ।
ਹਾਂਜੀ, ਬਾਕੀ ਚੋਣ ਚਵਾ ਹਰਪ੍ਰੀਤ ਭਾਈ ਬੜਾ ਜ਼ਿਆਦਾ ਆ, ਵੇਖਣ ਨੂੰ ਹਜੇ ਭਲ ਭੁਲ ਹੈਗੀ ਆ, ਵੇਖਣ ਨੂੰ ਥਣ ਛੋਟਾ ਜਿਹਾ, ਐਡਾ ਐਡਾ ਕੱਢਦੀ ਮੋਟਰਾਂ ਚੋਈ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਛੋਟੇ ਛੋਟੇ ਕੰਨ ਆ ਤੇ ਕੱਦ ਪੱਖੋਂ ਜਿਹੜੀ ਪੂਰੀ ਜਵਾਨ ਆ। ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਹਲੇ।
ਭਲਾ ਹੈਗੀਆਂ ਤੁਸੀਂ ਭਾਜੀ ਹਜੇ।
ਲੈ ਜਾਓ ਵੀਰ ਜੀ।
ਥਣ ਥੁਣ ਹਰਪ੍ਰੀਤ ਬੜਾ ਇਹਦਾ। ਆਹ ਥਣ ਤੇ ਦਾ ਜਿਹੜਾ ਨਾ ਵੇਖੋ ਭਾਜੀ, ਆਹ ਵੇਖਿਓ, ਆਹ ਵੇਖੋ ਮੋਠ ਵਾਲਾ ਜੀ
ਠੀਕ ਹੈ ਜੀ।
ਥਣ ਤੇ ਦਾ, ਜਦੋਂ ਪਸਮ ਦੀ ਪੂਰਾ ਮੋਠਣਾ।
ਚਵਾ ਜਿਹੜਾ ਪੂਰਾ ਓਕੇ ਲੱਗਾ ਜਿਹੜਾ ਇਹਦਾ।
ਹਾਂਜੀ, ਆਹ ਵੇਖੋ ਥਣ, ਵੇਖੋ ਥਣ ਪੂਰਾ ਕੱਢਦੀ ਪਸਮ ਕੇ। ਆਹ ਵੇਖੋ ਹਰਪ੍ਰੀਤ ਭਾਈ, ਠੀਕ ਆ।
ਠੀਕ ਹੈ ਜੀ। ਠੀਕ ਹੈ, ਲੈ ਜਾਓ ਜੀ।
ਬਾਕੀ ਠੰਡੀ ਸੀਲ ਬੜੀ ਜ਼ਿਆਦਾ ਏ। ਇਹ ਆ ਵੀ ਵੀਰ ਕੋਈ ਸਾਂਭ ਵਾਲਾ ਲੈ ਗਿਆ ਨਾ, ਬਾਕੀ ਰਾਜੀ ਆ ਉਹਦਾ ਵੀ, ਸੂਈ ਤਾਜੀ ਆ। ਕੱਲੀ ਭਾਜੀ ਟੈਂਪੂ ਚ ਆਈ ਸੀ।
ਤੇ ਇਹਦਾ ਕੀ ਰੱਖੀ ਵੀਰ ਜੀ ਫਿਰ ਮੁੱਲ ਆਪਾਂ?
ਵੇਖ ਲਓ ਹਰਪ੍ਰੀਤ, ਇਹੋ ਜਿਹੀਆਂ ਵੈੜਾਂ ਦਾ ਲੋਕ ਤੇ 80 80 90 90 ਹਜ਼ਾਰ ਮੰਗੀ ਜਾਂਦੇ ਜੀ, ਪਰ ਆਪਾਂ ਜਾਇਜ਼ ਹੀ ਮੁੱਲ ਕਰਨਾ ਇਹਦਾ।
ਹਾਂਜੀ। ਕਿੰਨਾ?
ਮੁੱਲ ਇਹਦਾ ਹਰਪ੍ਰੀਤ ਭਾਈ 65 ਜੀ।
ਅੱਛਾ, 62,000 ਦੀ।
ਹਾਂਜੀ, ਤੇ 62 ਦੀ ਦੇ ਦਈਏ। ਹਾਂਜੀ, ਕਰ ਦੋ ਤੁਸੀਂ ਆਪ ਹੀ 60 ਦੀ ਕਰ ਦੋ, ਪਰ ਗਰੰਟੀ ਨਾਲ ਹਰਪ੍ਰੀਤ ਭਾਜੀ 30 ਕਿਲੋ ਦੁੱਧ ਦਊ ਵੱਛੀ।
ਕਰਨਾ ਮੌਕੇ ਤੇ ਮਾਨਤਾ ਨਾਲ? ਕਿੰਨੇ ਦੀ? 60 ਦੀ ਕਰ ਦਈਏ? ਠੀਕ ਆ।
ਹਾਂ,
ਬਾਕੀ ਇਹ ਹੈ ਕਿ ਕੋਈ ਵੀਰ ਪਹਿਲਾਂ ਇੱਥੇ ਆ ਕੇ ਵੇਖੇ, ਫਿਰ ਸੌਦਾ ਕਰੇ।
ਪਹਿਲਾਂ ਵੇਖ ਕੇ ਪਸੰਦ ਕਰੇ। ਵੇਖੋ ਵੱਛੀ ਤੇ ਮੰਨ ਲਓ, ਹਾਂ ਮੰਨ ਲਓ 6:30 ਵਜੇ ਦੀ ਚਵਾਈ ਜੇ ਸਵੇਰੇ।
ਠੀਕ ਆ।
ਹਾਂਜੀ, ਚੋ ਕੇ ਫਿਰ ਲਿਆਂਦੀ ਵੱਛੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਇਹੋ ਹੀ ਹੈ, ਜਿਹੜਾ ਸੂਆ ਡੰਗਰ ਆ ਉਹ ਆਪਣੀ ਤਸੱਲੀ ਕਰਕੇ ਖੜੋ, ਜਿਹੜਾ ਗੱਭਣ ਆ ਉਹਨੂੰ ਪਾਸ ਕਰਕੇ ਖੜੋ।
ਹਾਂਜੀ, ਪਾਸ ਕਰਕੇ ਖਣ।
ਬਾਕੀ ਸਾਰੇ ਹੀ ਸੂਏ ਆ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਆ ਹਰਪ੍ਰੀਤ ਭਾਈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਸੂਈਆਂ ਸਵਾਈਆਂ ਵਾ ਜਿਹੜੀਆਂ ਸਾਰੀਆਂ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਾਬਾ।